ਮੈਂ ਕਿਹਾ ਵੀਰੇ, ਸਕੂਲੇ ਮੈਡਮ ਅੰਗਰੇਜ਼ੀ ਬੜੀ ਵਧੀਆ ਪੜ੍ਹਾਉਂਦੀ, ਇਸ ਤਰ੍ਹਾਂ ਨਜ਼ਾਰਾ ਬੜਾ ਬੰਦੀ ਆ। What is the one is the grand is the one are the three? What is the brand is the one are the three? ਇਸ ਤਰ੍ਹਾਂ ਪੜ੍ਹਾਉਂਦੀ, ਬੜੀ ਗੱਲਬਾਤ ਜੀ ਕਰਾਉਂਦੀ।
ਕਿਆ ਬਾਤ ਹੈ।
ਆਏ ਦਿਨ ਕੋਈ ਨਾ ਕੋਈ ਮੁੱਦਾ ਸੋਸ਼ਲ ਮੀਡੀਆ ਤੇ ਗਰਮ ਹੋਇਆ ਰਹਿੰਦਾ ਏ, ਪਰ ਇਸ ਟਾਈਮ Mukhmantri ਦਾ ਜੋ ਮੁੱਦਾ ਗਰਮ ਹੋਇਆ ਏ ਉਹ ਠੰਡਾ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Daljit Singh and you are watching Love Forever channel. ਜਿਵੇਂ ਕਿ ਤੁਹਾਨੂੰ ਪਤਾ ਏ ਕਿ ਟਿਕਟੋਕ ਤੇ Mukhmantri dhamak bass ਨਾਲ ਫੇਮਸ ਹੋਏ ਧਰਮਪ੍ਰੀਤ ਦੇ ਪਿੰਡ ਦੇ ਲੋਕਾਂ ਨੇ ਉਸ ਦਾ ਗੁਰਸਿੱਖੀ ਬਾਣਾ ਲਹਾ ਦਿੱਤਾ ਸੀ, ਜਿਸ ਤੋਂ ਬਾਅਦ Mukhmantri ਦੇ ਫੈਨਸ ਨੇ Mukhmantri ਦੀ ਪਿੰਡ ਦੀ ਪੰਚਾਇਤ ਦੇ ਖਿਲਾਫ ਕਾਫੀ ਵੀਡੀਓ ਪਾਈਆਂ ਤੇ ਕਮੈਂਟਾਂ ਵਿੱਚ ਵੀ ਪਿੰਡ ਦੀ ਪੰਚਾਇਤ ਨੂੰ ਗਲਤ ਲਿਖਿਆ। ਤੇ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਏ ਜਿਸ ਵਿੱਚ ਉਹੀ ਪਿੰਡ ਦੀ ਪੰਚਾਇਤ ਮਾਫੀ ਮੰਗ ਰਹੀ ਏ।
ਬਟ ਉੱਥੇ ਸਾਡੀ ਗਲਤੀ ਹੈ। ਗਲਤੀ ਇਹ ਹੈ ਵੀ ਇਹ ਜਿਹੜਾ ਕੰਮ ਆ ਇਹ ਪੰਜ ਪਿਆਰੇ ਸਾਹਿਬਾਨਾਂ ਦਾ ਵਾ, ਪਰ ਉਹ ਅਸੀਂ ਸੰਗਤ ਨੇ ਕਰ ਦਿੱਤਾ। ਤੇ ਪਰ ਇੱਥੇ ਸਾਡੀ ਗਲਤੀ ਹੈ ਵੀ ਅਸੀਂ ਗਲਤੀ ਮੰਨਦੇ ਹਾਂ ਵੀ ਇੱਥੇ ਸਾਡੀ ਗਲਤੀ ਹੈ, ਗਲਤੀ ਹੋਈ, ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਆ। ਤੇ ਉਹਦੇ ਵਾਸਤੇ ਜੇ ਕਿਸੇ ਸਿੰਘ ਨੂੰ, ਪੂਰੀ ਸਿੱਖ ਕੌਮ ਨੂੰ ਕੋਈ ਠੇਸ ਪਹੁੰਚੀ ਹੈ ਤਾਂ ਅਸੀਂ ਮਾਫੀ ਮੰਗਦੇ ਹਾਂ।
ਦੋਸਤੋ, ਧਰਮਪ੍ਰੀਤ ਨੇ ਇੱਕ ਲਾਈਵ ਵਿੱਚ ਦੱਸਿਆ ਕਿ ਪੂਰੀ ਪਿੰਡ ਦੀ ਪੰਚਾਇਤ ਦਾ ਕਸੂਰ ਨਹੀਂ ਸੀ, ਸਿਰਫ ਦੋ ਬੰਦਿਆਂ ਦਾ ਹੀ ਕਸੂਰ ਸੀ। ਆਓ ਦੇਖ ਲਓ ਤੁਸੀਂ ਆਪ ਹੀ Mukhmantri ਦੀ ਇਹ ਵੀਡੀਓ ਜਿਸ ਵਿੱਚ Mukhmantri ਇਹ ਬਿਆਨ ਦੇ ਰਿਹਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਜੋ ਕਿ ਆਪਣੇ ਅ, ਪਿੰਡ ਵਿ- ਪਿੰਡ ਵਿੱਚ ਮੇਰੇ ਸ਼੍ਰੀ ਅ, ਕਕਾਰ ਅੰਮ੍ਰਿਤ ਭੰਗ ਕਰਾਇਆ ਗਿਆ ਹੈ, ਉਸ ਵਿੱਚ ਪਿੰਡ ਦੀ ਪੰਚਾਇਤ ਦਾ ਕੋਈ ਕਸੂਰ, ਕੋਈ ਉਹਨਾਂ ਦੀ ਗਲਤੀ ਨਹੀਂ ਕੋਈ ਪਿੰਡ ਦੀ ਪੰਚਾਇਤ ਦੀ। ਉਸ ਵਿੱਚ ਦੋ ਬੰਦਿਆਂ ਦੀ ਗਲਤੀ ਹੈ, ਜੋ ਕਿ ਮਾਨ ਸਿੰਘ ਤੇ ਸਰਬਜੀਤ ਸਾਬਾ, ਉਹਨਾਂ ਦੋਵਾਂ ਦੀ ਗਲਤੀ ਹੈ। ਹਾਂਜੀ, ਉਹਨਾਂ ਜ਼ਿਆਦਾ ਫਾਲਟ ਪਾਇਆ ਅੰਮ੍ਰਿਤ ਭੰਗ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਸੀ ਹੁਣ ਦੀ ਅਪਡੇਟ। ਜੇ ਤੁਸੀਂ ਵੀ Mukhmantri ਦੇ ਫੈਨ ਹੋ ਤਾਂ ਕਮੈਂਟਾਂ 'ਚ ਜ਼ਰੂਰ ਲਿਖੋ Mukhmantri ਪਾ ਦੇ ਧੱਕ। ਸੋ ਮਿਲਾਂ ਕਿਸੇ ਹੋਰ ਅਪਡੇਟ ਨਾਲ, ਧੰਨਵਾਦ ਜੀ, ਸਤਿ ਸ੍ਰੀ ਅਕਾਲ।